ਮੇਰੇ ਸ਼ਹਿਰਾ ਬਾਪਰ ਦੀ ਧਰਤੀ ਦਾ। ਲਓ ਟੱਕਰ ਘਾਂਗੇ ਵਾਲੇ ਦੇ ਨਾਲ ਕਿ ਤੇਰੀਆਂ ਸਹੇਲੀਆਂ ਤਾਂ ਕੱਢਦੀਆਂ ਟੌਰ, ਯਾਰ ਮਿੱਤਰਾਂ ਦੇ ਕੱਢਦੇ ਅੱਗ ਨੀ, ਯਾਰ ਮਿੱਤਰਾਂ ਦੇ ਕੱਢਦੇ ਅੱਗ ਨੀ।
ਘਾਂਗੇ ਵਾਲਾ ਵੀ ਜੇ ਉਹਦੇ ਕਹਿਣੇ ਨੂੰ ਅੱਗ ਕੱਢਦਾ, ਪਰ ਮੱਲੀਆਂ ਵਾਲਾ ਮੱਖਣ ਸਿੰਘ ਕਿਹਦੇ ਹੱਕ ਦੇ ਵਿੱਚ ਮਾਂ ਦੀ ਧੂੜ। ਵਿਸ਼ੇਸ਼ ਤੌਰ ਤੇ ਧੰਨਵਾਦ। ਸਾਹਮਣੇ ਵੇਖਦਾ ਵੀ ਦੋ ਸਿੱਖ ਸਰਦਾਰ ਘਾਂਗੇ ਵਾਲਾ ਤੇ ਕਹਿੰਦੇ ਧਰਮਪੁਰੇ ਵਾਲਾ ਉਖੜਦੇ ਪੈਰ। ਸਿਰੇ ਦਾ ਮੇਰੇ ਵੀਰੋ। ਆਓ ਵਾਹ ਓਏ ਘਾਂਗੇ ਵਾਲਾ ਸਿਰੇ ਤੇ ਅੱਜ ਕਹਿੰਦੇ ਜਿਨ੍ਹਾਂ ਕੋਲ VIP ਟਿਕਟਾਂ ਨੇ, ਜਿਨ੍ਹਾਂ ਕੋਲ ਵੀ ਟਿਕਟਾਂ ਨੇ, ਉਹਨਾਂ ਨੂੰ 10% ਡਿਸਕਾਊਂਟ ਦਿੱਤਾ ਜਾਣਾ ਹੈ। ਇਧਰ ਜੱਸੀ ਜੀ ਹੋਣਾਂ ਦੀ, ਪਾਲੇ ਸਿੰਘ ਹੋਣਾਂ ਦੀ ਟੀਮ ਖੇਡ ਰਹੀ ਹੈ। ਦੁਨੀਆ ਦਾ ਸਿਰੇ ਦਾ ਜਾਫੀ ਇਹ ਚੰਨਣ ਸਿੰਘ ਦਾ, ਚੰਨਣ ਸਿੰਘ ਦਾ ਤੋਤਾ ਖੇਡ ਮੈਦਾਨ ਦੇ ਵਿੱਚ ਮੱਲੀਆਂ ਵਾਲੇ ਦੀ ਜਾਨ, ਜਾਨ, ਜਾਨ। ਆਹ ਇਤਿਹਾਸਕ ਨੰਬਰ ਹੈ ਮੇਰੇ ਵੀਰੋ। ਸਾਹਮਣੇ ਨੰਬਰ ਕਹਿੰਦੇ ਘਾਂਗੇ ਵਾਲੇ ਦਾ ਹੈ। ਬੱਲੇ ਬੱਲੇ ਕਰਾਤੀ ਘਾਂਗੇ ਵਾਲੇ ਨੇ। ਇਹ ਜੱਫੇ ਵੀ ਲਾਉਂਦਾ ਤੇ ਰਾਤ ਨੂੰ ਰੇਡਰਾਂ ਦੇ।